ਇਸ ਪਾਵਨ ਪਵਿੱਤਰ ਸਥਾਨ ਤੇ ਹਰ ਗੁਰਪੁਰਬ ਤੇ ਅਤੇ ਹੋਲੇ ਮਹੱਲੇ ਤੇ ਮਾਹਲਪੁਰ ਦੀਆਂ ਜੋ ਸੰਗਤਾਂ ਹਨ, ਜੋ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਵਿਖੇ ਜੁੜੀਆਂ ਹੋਈਆਂ ਹਨ ਮਾਹਲਪੁਰ ਵਿਖੇ, ਉਹਨਾਂ ਵੱਲੋਂ ਹਰ ਸਾਲ ਹੀ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਪਾਵਨ ਪਵਿੱਤਰ ਸਥਾਨ ਤੇ ਫੁੱਲਾਂ ਦੀ ਡੈਕੋਰੇਸ਼ਨ ਕੀਤੀ ਜਾਂਦੀ ਹੈ, ਪਾਵਨ ਸਥਾਨਾਂ ਨੂੰ ਸਜਾਇਆ ਜਾਂਦਾ ਹੈ। ਸੋ ਅੱਜ ਵੀ ਗੁਰੂ ਦੀ ਕਿਰਪਾ ਸਦਕਾ ਇਹਨਾਂ ਸਥਾਨਾਂ ਤੇ ਡੈਕੋਰੇਸ਼ਨ ਹੋਈ ਹੈ। ਉੱਥੇ ਹੀ ਸੰਗਤਾਂ ਵੱਲੋਂ ਮਠਿਆਈਆਂ ਦਾ, ਪਕੌੜਿਆਂ ਦਾ 3 ਦਿਨ ਲੰਗਰ ਲਗਾਤਾਰ ਮਾਹਲਪੁਰ ਦੀਆਂ ਸੰਗਤਾਂ ਵੱਲੋਂ ਲਗਾਇਆ ਜਾ ਰਿਹਾ। ਉੱਥੇ ਤਖਤ ਸ੍ਰੀ ਕੇਸਗੜ੍ਹਸਾਹਿਬ ਦੇ ਪ੍ਰਬੰਧ ਵੱਲੋਂ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ, ਉੱਥੇ ਸੰਗਤਾਂ ਦੀ ਰਿਹਾਇਸ਼ ਦਾ ਵੀ ਪ੍ਰਬੰਧ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਜਿੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਤਸਵੀਰਾਂ ਤੁਹਾਨੂੰ ਤਖਤ ਸ਼੍ਰੀ ਕੇਸਗੜ੍ਹਸਾਹਿਬ ਦੀ ਦਿਖਾਉਂਦੇ ਹਾਂ, ਜਿੱਥੇ ਸੁੰਦਰ ਫੁੱਲਾਂ ਦੀ ਸਜਾਵਟ ਕੀਤੀ ਗਈ ਤੇ ਇਮਾਰਤ ਨੂੰ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਨਾਲ ਸਜਾਇਆ ਗਿਆ, ਜਿਸ ਵਿੱਚ ਬਨਾਵਟੀ ਫੁੱਲ ਤੇ ਹੋਰ ਓਰੀਜਨਲ ਫੁੱਲ, ਜਿਨ੍ਹਾਂ ਦੀ ਸੁਗੰਧ ਪੂਰੇ ਬਿਖੇਰ ਰਹੀ ਹੈ, ਪੂਰੀ ਇਮਾਰਤ ਨੂੰ ਚਾਰ ਚੰਦ ਲਗਾਏ ਪਏ ਨੇ। ਬਿਲਕੁਲ ਦੇਖ ਸਕਦੇ ਤਸਵੀਰਾਂ 'ਚ ਜੋ ਇਹ ਫੁੱਲ ਦੇਸ਼ਾਂ ਵਿਦੇਸ਼ਾਂ ਤੋਂ ਵੀ ਕੁਛ ਮੰਗਾਏ ਗਏ ਨੇ, ਜਿਨ੍ਹਾਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੁੰਦਰ ਫੁੱਲਾਂ ਦੀ। ਉੱਥੇ ਸੰਗਤ ਹੀ ਦੇਖ ਲਓ, ਸੰਗਤ ਦੀ ਆਮਦ 'ਚ ਬਿਲਕੁਲ ਵਾਧਾ ਹੋਇਆ। ਨਤਮਸਤਕ ਹੋਣ ਲਈ ਸੰਗਤ ਪਹੁੰਚ ਰਹੀ ਹੈ ਦੂਰ ਦੁਰਾਡਿਓਂ ਆ ਕੇ। ਜਿੱਥੇ ਹੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸੁੰਦਰ ਸਜਾਵਟ ਦੀਆਂ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪ੍ਰਬੰਧ ਸੰਗਤ ਦੇ ਸਹਿਯੋਗ ਦੇ ਨਾਲ ਕੀਤੇ ਗਏ। ਤੇ ਹੋਰ ਆਪਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਂਦੇ ਜਾ ਰਹੇ ਹਾਂ, ਬਿਲਕੁਲ ਦੇਖ ਸਕਦੇ ਹੋ। ਖਿੱਚ ਦਾ ਕੇਂਦਰ ਬਣਦੇ ਹੋਏ ਦੇਖ ਸਕਦੇ ਹੋ ਤਸਵੀਰਾਂ, ਜੋ ਸੁੰਦਰ ਸਜਾਵਟ ਹੈ। ਸੰਗਤਾਂ ਦੂਰ ਦੁਰਾਡੇ ਆ ਕੇ ਮੱਥਾ ਟੇਕਣ ਤੋਂ ਬਾਅਦ, ਤੁਸੀਂ ਦੇਖ ਸਕਦੇ ਹੋ, ਸੰਗਤ ਜੋ ਨਤਮਸਤਕ ਹੋਣ ਲਈ ਪਹੁੰਚੀ ਹੈ, ਉਹ ਮੱਥਾ ਟੇਕਣ ਤੋਂ ਬਾਅਦ ਫੋਟੋ ਆਪਣੇ ਕੈਮਰੇ 'ਚ ਕੈਦ ਕਰ ਰਹੀ ਹੈ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ 'ਚ ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਘਰ ਵਿੱਚ ਨਤਮਸਤਕ ਹੋਣ ਲਈ ਪਹੁੰਚ ਚੁੱਕੀਆਂ ਨੇ। ਬਿਲਕੁਲ।
ਆਜੋ, ਪ੍ਰਸ਼ਾਦ ਅੰਬ ਆਪ ਲੈ ਲਓ, ਆਜੋ। 50 ਰੁਪਏ।
ਹਰ ਏਕੋ ਦਾਤਾ। ਸਭ ਜਗ ਫਿਰ ਮੈਂ ਦੇਖਿਆ।
ਹੂੰ ਹੂੰ।
ਨ ਪਾਇਆ, ਪਾਏ ਕਿਤੈ ਨ ਪਾਇਆ। ਦੇਖਿਆ ਹਰ ਇੱਕੋ ਦਾਤਾ, ਹਰ ਇੱਕੋ ਦਾਤਾ। ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਕੇਸਗੜ੍ਹਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਮਾਲਪੁਰ ਦੀ ਸੰਗਤ ਆ ਜੋ ਬਹੁਤ ਉਤਸ਼ਾਹ ਦੇ ਨਾਲ ਇੱਥੇ ਆਏ ਵੀ ਗੁਰਪੁਰਬ, ਜੇ ਜੋ ਵੀ ਗੁਰਪੁਰਬ ਜਾਂ ਕੋਈ ਮੇਨ ਦਿਨ ਤਿਉਹਾਰ ਮਨਾਇਆ ਜਾਂਦਾ, ਉਹਨਾਂ ਦੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ। ਇਸ ਵਾਰ ਵੀ ਉਹਨਾਂ ਨੇ ਬਹੁਤ ਵਧੀਆ ਫੁੱਲਾਂ ਦੀ ਤਿਆਰੀ ਕੀਤੀ ਹੋਈ ਹੈ। ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਹਨ। ਕੱਲ੍ਹ ਗੁਰਦੁਆਰਾ ਚਰਨ ਕਮਲ ਸਾਹਿਬ ਨਗਰ ਕੀਰਤਨ ਦਾ ਨਗਰ ਕੀਰਤਨ ਸਜਾਇਆ ਜਾਊਗਾ, ਕੱਢਿਆ ਜਾਊਗਾ ਤੇ ਪਰਸੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ SS Khalsa senior secondary school ਤੋਂ ਨਗਰ ਕੀਰਤਨ ਆਰੰਭ ਹੋ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ਼ਾਮ ਨੂੰ 5 ਵਜੇ ਪੁੱਜੂਗਾ। ਉਸ ਤੋਂ ਬਾਅਦ ਰਾਗੀ ਢਾਡੀ ਕੀਰਤਨੀ ਦਰਬਾਰ ਜੋ ਉਹ ਕਰਵਾਇਆ ਜਾਊਗਾ। ਆਪ ਸੰਗਤਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਇੱਕ ਬੇਨਤੀ ਵੀ ਕਰਦਾ ਕਿ ਸਮੁੱਚੀ ਸੰਗਤ ਵੱਧ ਚੜ੍ਹ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੋ ਅਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਹੋ, 13 ਨਵੰਬਰ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜੋ ਕਿ 15 ਨਵੰਬਰ ਨੂੰ ਭੋਗ ਪਾਏ ਜਾਣਗੇ, ਜਿੱਦਣ ਪ੍ਰਕਾਸ਼ ਦਿਹਾੜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਜਾ ਰਿਹਾ ਹੈ। ਆਪ ਸਭ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਮੈਂ ਤੁਹਾਡੇ ਨਾਲ ਅਮਰੀਕ ਸਿੰਘ ਪੰਮੀ।